ਸ਼੍ਰੀ waheguru ji ਕਾ ਖਾਲਸਾ, ਸ਼੍ਰੀ waheguru ਜੀ ਕੀ ਫਤਿਹ। ਅੱਜ ਅਸੀਂ ਡੇਰਾ ਬਾਬਾ ਨਾਨਕ ਜਾਣ ਵਾਲੀਆਂ ਸੰਗਤਾਂ ਬਾਰੇ ਦੱਸਣ ਜਾ ਰਹੇ ਹਾਂ, ਜੋ ਦੁਆਬਾ ਏਰੀਆ ਹੁਸ਼ਿਆਰਪੁਰ ਤੋਂ ਦੋ ਮਾਰਚ ਨੂੰ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਦੇ ਦਰਸ਼ਨਾਂ ਲਈ ਚਾਲੇ ਪਾਉਂਦੀਆਂ ਹਨ ਅਤੇ ਤਿੰਨ ਦਿਨ ਦੀ ਪੈਦਲ ਯਾਤਰਾ ਤੋਂ ਬਾਅਦ ਚਾਰ ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਦੀਆਂ ਹਨ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਬਾਬਾ ਨਾਨਕਾ ਮੈਂ ਤੇਰੇ ਵੱਲ ਆ ਗਿਆ, ਤੇਰੇ ਵੱਲ ਆ ਗਿਆ, ਬਾਬਾ ਨਾਨਕਾ ਮੈਂ ਤੇਰੇ ਵੱਲ ਆ ਗਿਆ।
ਆਓ ਸੰਗਤ ਜੀ, ਹੁਣ ਅਸੀਂ ਚੋਲਾ ਸਾਹਿਬ ਜੀ ਦੇ ਇਸ ਇਤਿਹਾਸ ਬਾਰੇ ਜਾਣਦੇ ਹਾਂ। ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਬਸਤਰ ਸ੍ਰੀ ਚੋਲਾ ਸਾਹਿਬ ਜੀ, ਜੋ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ ਪਰਿਵਾਰ ਕੋਲ ਡੇਰਾ ਬਾਬਾ ਨਾਨਕ ਵਿੱਚ ਸਥਿਤ ਹਨ। ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਖੁਸ਼ ਹੋ ਕੇ ਇੱਕ ਸਿੱਖ ਨੂੰ ਗੁਰੂ ਸਾਹਿਬ ਜੀ ਦੇ ਅੰਗ ਬਸਤਰ ਚੋਲਾ ਸਾਹਿਬ ਨੂੰ ਭੇਟ ਕਰ ਦਿੱਤਾ ਸੀ, ਜਿਨ੍ਹਾਂ ਦਾ ਨਾਮ ਭਾਈ ਤੋਤਾ ਰਾਮ ਜੀ ਸੀ, ਜੋ ਬਲਖ ਬੁਖਾਰੇ ਦੇ ਰਹਿਣ ਵਾਲੇ ਸਨ। ਭਾਈ ਤੋਤਾ ਰਾਮ ਜੀ ਆਪਣੀ ਸੇਵਾ ਨਿਭਾਉਂਦੇ ਹੋਏ ਚੋਲਾ ਸਾਹਿਬ ਜੀ ਨੂੰ ਆਪਣੇ ਨਾਲ ਬਲਖ ਬੁਖਾਰੇ ਅਫਗਾਨਿਸਤਾਨ ਲੈ ਗਏ ਸਨ। ਉਸ ਤੋਂ ਬਾਅਦ ਉਹਨਾਂ ਕੋਲ ਜਿੰਨੀ ਵੀ ਸੇਵਾ ਹੋਈ ਉਹਨਾਂ ਨੇ ਕੀਤੀ ਅਤੇ ਜਦੋਂ ਤੋਤਾ ਰਾਮ ਜੀ ਨੂੰ ਇਹ ਅਹਿਸਾਸ ਹੋਇਆ ਕਿ ਉਹ ਬਿਰਧ ਅਵਸਥਾ ਵਿੱਚ ਹਨ, ਉਹਨਾਂ ਨੇ ਸੋਚਿਆ ਹੋ ਸਕਦਾ ਹੈ ਉਹਨਾਂ ਦੇ ਬੱਚੇ ਚੋਲਾ ਸਾਹਿਬ ਜੀ ਦੀ ਸੇਵਾ ਨਾ ਕਰ ਪਾਉਣ, ਤਾਂ ਉਹਨਾਂ ਨੇ ਚੋਲਾ ਸਾਹਿਬ ਨੂੰ ਉੱਥੇ ਹੀ ਇੱਕ ਜਗ੍ਹਾ ਤੇ ਰੱਖ ਕੇ ਅੱਗੇ ਇੱਕ ਵੱਡਾ ਪੱਥਰ ਰੱਖ ਦਿੱਤਾ ਅਤੇ ਅਰਦਾਸ ਕੀਤੀ, ਗੁਰੂ ਮਹਾਰਾਜ, ਜਿਨ੍ਹਾਂ ਨੂੰ ਤੁਸੀਂ ਹੁਕਮ ਕਰੋਗੇ ਉਹ ਹੀ ਇੱਥੋਂ ਚੋਲਾ ਸਾਹਿਬ ਲੈ ਕੇ ਜਾ ਸਕਣਗੇ, ਨਹੀਂ ਤਾਂ ਇਹ ਪੱਥਰ ਇੱਦਾਂ ਹੀ ਆਪਣੀ ਜਗ੍ਹਾ ਤੇ ਰਹੇਗਾ। ਡੇਰਾ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਚੌਥੀ ਉਦਾਸੀ ਸਮੇਂ ਵਿਰਾਜੇ ਸਨ। ਗੁਰੂ ਨਾਨਕ ਦੇਵ ਜੀ ਦੀ ਨੌਵੀਂ ਪੀੜ੍ਹੀ ਤੋਂ ਬਾਬਾ ਕਾਬਲੀ ਮੱਲ ਜੀ ਹੋਏ ਸਨ, ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਦਰਸ਼ਨ ਦਿੱਤੇ ਸਨ ਅਤੇ ਗੁਰੂ ਜੀ ਨੇ ਕਿਹਾ ਸੀ, ਸਾਡੇ ਅੰਗ ਬਸਤਰ ਬਲਖ ਬੁਖਾਰੇ ਅਫਗਾਨਿਸਤਾਨ ਵਿੱਚ ਹਨ, ਉਹਨਾਂ ਨੂੰ ਡੇਰਾ ਬਾਬਾ ਨਾਨਕ ਲੈ ਕੇ ਆਓ ਅਤੇ ਸੰਗਤਾਂ ਨੂੰ ਦਰਸ਼ਨ ਕਰਾਓ। ਬਾਬਾ ਕਾਬਲੀ ਮੱਲ ਜੀ ਦਾ ਦੁਆਬੇ ਦੀਆਂ ਸੰਗਤਾਂ ਨਾਲ ਬਹੁਤ ਜ਼ਿਆਦਾ ਪਿਆਰ ਸੀ। ਬਾਬਾ ਜੀ ਨੇ ਦੁਆਬੇ ਦੀਆਂ ਸੰਗਤਾਂ ਨੂੰ ਵੀ ਕਿਹਾ, ਸਾਡੇ ਨਾਲ ਚਲੋ, ਅਸੀਂ ਗੁਰੂ ਸਾਹਿਬ ਜੀ ਦੇ ਅੰਗ ਬਸਤਰ ਚੋਲਾ ਸਾਹਿਬ ਅਫਗਾਨਿਸਤਾਨ ਲੈਣ ਜਾ ਰਹੇ ਹਾਂ। ਤਾਂ ਦੁਆਬੇ ਦੀਆਂ ਬਹੁਤ ਸਾਰੀਆਂ ਸੰਗਤਾਂ ਵੀ ਬਾਬਾ ਕਾਬਲੀ ਮੱਲ ਜੀ ਨਾਲ ਅਫਗਾਨਿਸਤਾਨ ਪਹੁੰਚੀਆਂ, ਪਰ ਸੰਗਤਾਂ ਦੇ ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਵੀ ਉਹ ਪੱਥਰ ਹਟ ਨਹੀਂ ਰਿਹਾ ਸੀ। ਤਾਂ ਸਾਰੀ ਸੰਗਤ ਨੇ ਗੁਰੂ ਮਹਾਰਾਜ ਜੀ ਨੂੰ ਅਰਦਾਸ ਕੀਤੀ, ਤਾਂ ਗੁਰੂ ਜੀ ਦਾ ਹੁਕਮ ਹੋਇਆ ਕਿ ਪੰਜ japji sahib ਦੇ ਪਾਠ ਕਰੋ ਅਤੇ ਪੰਜ ਛਿੱਟੇ ਜਲ ਦੇ ਦੇਵੋ ਅਤੇ ਅਰਦਾਸ ਕਰੋ। ਅਤੇ ਜਿੱਦਾਂ ਹੁਕਮ ਹੋਇਆ ਸੰਗਤ ਨੇ ਉਸੇ ਤਰ੍ਹਾਂ ਕੀਤਾ ਤੇ ਸੰਗਤ ਨੇ ਅਰਦਾਸ ਕੀਤੀ, ਮਹਾਰਾਜ ਅਸੀਂ ਚੋਲਾ ਸਾਹਿਬ ਲੈਣ ਆਏ ਹਾਂ। ਅਰਦਾਸ ਹੁੰਦੇ ਹੀ ਪੱਥਰ ਆਪਣੇ ਆਪ ਹਟ ਗਿਆ ਅਤੇ ਚਾਰ ਮਾਰਚ ਨੂੰ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਲਿਆਂਦਾ ਗਿਆ। ਜਦੋਂ ਦੁਆਬੇ ਦੀਆਂ ਸੰਗਤਾਂ ਨੂੰ ਪਤਾ ਲੱਗਾ ਤਾਂ ਸੰਗਤਾਂ ਹੋਰ ਵੀ ਹੁੰਮ ਹੁਮਾ ਕੇ ਡੇਰਾ ਬਾਬਾ ਨਾਨਕ ਪਹੁੰਚੀਆਂ। ਇਹ ਸਭ ਦੇਖ ਕੇ ਬਾਬਾ ਕਾਬਲੀ ਮੱਲ ਜੀ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਖੁਸ਼ ਹੋ ਕੇ ਸੰਗਤਾਂ ਨੂੰ ਵਰ ਦਿੱਤਾ, ਜਿਸ ਤਰ੍ਹਾਂ ਇਸ ਸਾਲ ਆਏ ਹੋ ਇਸੇ ਤਰ੍ਹਾਂ ਹਰ ਸਾਲ ਹੁੰਮ ਹੁਮਾ ਕੇ ਆਇਆ ਕਰੋ, ਮਨ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਉਸ ਤੋਂ ਬਾਅਦ ਇਸ ਜਗ੍ਹਾ ਤੇ ਜੋੜ ਮੇਲਾ ਲੱਗਦਾ ਹੈ। ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਹਨ ਅਤੇ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਕੇ ਮਨ ਚਾਹਾ ਫਲ ਪਾਉਂਦੀਆਂ ਹਨ। ਇਹ ਸੀ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਜੀ ਦਾ ਇਤਿਹਾਸ। ਤੁਹਾਨੂੰ ਸੁਣ ਕੇ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸ਼੍ਰੀ waheguru ਜੀ ਕਾ ਖਾਲਸਾ, ਸ਼੍ਰੀ waheguru ਜੀ ਕੀ ਫਤਿਹ।